ਸਾਡੀ ਖਬਰ।
ਜਿਹੜਾ ਬਦਲਾਵ ਸੀਗਾ, ਉਹ ਤੇ ਉਹਨਾਂ ਦੇ ਘਰਾਂ ਤੱਕ ਬਦਲਾਵ ਆਇਆ ਹੈ। ਜਿਹੜੇ ਬੰਦਿਆਂ ਤੋਂ ਤੁਸੀਂ ਐਮਐਲਏ ਦੀ ਨਿਗਾਹ ਮਾਰ ਕੇ ਦੇਖ ਲਓ, ਜ਼ਮੀਨਾਂ ਖਰੀਦ ਰਹੇ ਹੈ, ਕੋਠੀਆਂ ਖਰੀਦ ਰਹੇ ਹੈ, ਠੱਗੀਆਂ ਮਾਰ ਰਹੇ ਹੈ, ਉਹਨਾਂ ਦਾ ਇਸ ਤੋਂ ਇਲਾਵਾ ਕੋਈ ਕੰਮ ਹੈ ਨਹੀਂ। 3 ਸਾਲ ਦੀ ਜਿਹੜੀ ਜੇ ਮੈਂ ਇਹਨਾਂ ਨੂੰ ਕਹਾਂ ਕਿ ਇਹਨਾਂ ਦੀ ਕੋਈ ਪ੍ਰਾਪਤੀ ਹੈ, ਉਹ ਸਿਰਫ ਇੱਕੋ ਗੱਲ ਦੀ ਪ੍ਰਾਪਤੀ ਹੈ ਕਿ ਇਹਨਾਂ ਦੇ ਪੰਜ ਚਾਰ ਐਮਐਲਏ ਨੇ ਮੁੱਖ ਮੰਤਰੀ ਸਮੇਤ ਆਹ ਨਵੇਂ ਨਵੇਂ ਵਿਆਹ ਕਰਵਾ ਲਏ ਉਹਨਾਂ ਨੇ। ਮੁੱਖ ਮੰਤਰੀ ਵੀ ਨਵੀਂ ਵਹੁਟੀ ਲੈ ਆਇਆ ਵਿਚਾਰਾ, ਉਹ ਬਾਕੀ ਵੀ ਸਾਰੇ ਇਸੇ ਕੰਮਾਂ ਤੇ ਲੱਗੇ ਆ, ਇਹਨਾਂ ਦਾ ਹੋਰ ਕੰਮਾਂ ਨੂੰ ਕੋਈ ਧਿਆਨ ਨਹੀਂ। ਬਈ 27 ਦੀ ਤਿਆਰੀ ਆਰੰਭ ਕੇ ਹੀ ਬੈਠੇ ਹੋਏ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਹੈਗੀ ਨਹੀਂ। ਅਸੀਂ 27 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ, ਅਸੀਂ 29 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ। ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਤੁਸੀਂ ਇਹ ਕਹੋ ਆਮ ਆਦਮੀ ਪਾਰਟੀ ਹੈ, ਔਰ ਜਿਸ ਹੱਦ ਤੱਕ ਇਹ ਹਾਸ਼ੀਏ ਤੇ ਪਾਰਟੀਆਂ ਪਹੁੰਚ ਰਹੀਆਂ, ਕਿਤੇ ਨਾ ਕਿਤੇ ਠਿੱਬੀ ਮਾਰ ਕੇ ਇੱਕ ਦੂਸਰੇ ਨੂੰ ਅੱਗੇ ਲੱਗਣ ਦੀ ਵੀ ਕੋਸ਼ਿਸ਼ ਕਰਦੇ ਹੈ। ਇਹ ਸਪੋਰਟਸਮੈਨ ਸਪਿਰਿਟ ਹੈ। ਔਰ ਮੈਂ ਇਹ ਮਹਿਸੂਸ ਕਰਦਾ ਕਿ ਕਾਂਗਰਸ ਪਾਰਟੀ ਤੁਸੀਂ ਦੇਖੋਗੇ ਜੋ ਤਿਆਰੀ ਦੇ ਨਾਲ ਉਤਰੇਗੀ, ਜਿਹੜਾ ਵੀ ਕੋਈ ਕੈਂਡੀਡੇਟ ਸਾਡਾ ਕਿਸੇ ਵੀ ਵਿਧਾਨ ਸਭਾ 'ਚ ਉਤਰੇਗਾ, ਉਹਨੂੰ ਜਿਤਾਉਣ ਵਾਸਤੇ ਸਾਰੀ ਪਾਰਟੀ ਜਿਹੜੀ ਹੈ ਉਹ ਜੀ ਜਾਨ ਨਾਲ ਮਿਹਨਤ ਕਰੇਗੀ। ਉਹ ਇਹ ਸਰਕਾਰ ਦੀਆਂ ਨਾਕਾਮੀਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਆਪਣੀਆਂ ਪਿਛਲੇ ਜਿਹੜੀਆਂ ਅਸੀਂ ਪ੍ਰਾਪਤੀਆਂ ਕੀਤੀਆਂ, ਸਾਡੀ ਸਰਕਾਰ ਜਿਹੜੀ ਇਹ 17 ਤੋਂ 22 ਤੱਕ ਰਹੀ ਹੈ, ਅਸੀਂ ਉਹਨਾਂ ਦੀਆਂ ਅੱਛੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਵਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਵਿੱਚ ਹੋਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਪ੍ਰਦੇਸ਼ ਕਾਂਗਰਸ ਨੇ ਹੁਣੇ ਹੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਤੇ ਇਸ ਸੰਬੰਧੀ ਰੈਲੀਆਂ ਕੀਤੀਆਂ ਜਾ ਰਹੀਆਂ ਪੂਰੇ ਪੰਜਾਬ ਵਿੱਚ। ਇਹਨਾਂ ਰੈਲੀਆਂ ਦੀ ਸ਼ੁਰੂਆਤ ਸੰਗਰੂਰ ਜ਼ਿਲ੍ਹੇ ਤੋਂ ਕੀਤੀ ਜਾ ਰਹੀ ਹੈ। Faridkot ਜ਼ਿਲ੍ਹੇ ਦੇ ਵਿੱਚ ਇਸ ਰੈਲੀ ਦਾ ਪ੍ਰਬੰਧ ਕਰਨ ਦੇ ਲਈ ਲਾਏ ਗਏ ਇੰਚਾਰਜ ਡਾਕਟਰ ਰਾਜਕੁਮਾਰ ਵੇਰਕਾ ਆਏ ਤੇ ਉਹਨਾਂ ਨੇ ਕਾਂਗਰਸੀ ਆਗੂਆਂ ਦੇ ਨਾਲ ਵਿਚਾਰ ਚਰਚਾ ਕੀਤੀ ਤੇ ਨਾਲੇ ਆਉਣ ਵਾਲੀਆਂ ਚੋਣਾਂ ਦੀ ਤਿਆਰੀਆਂ ਸੰਬੰਧੀ, ਕਾਂਗਰਸ ਵੱਲੋਂ ਕੀਤੀਆਂ ਜਾ ਰਹੀਆਂ ਤਿਆਰੀਆਂ ਸੰਬੰਧੀ ਵੀ ਜਾਣਕਾਰੀ ਦਿੱਤੀ।
4 ਤਰੀਕ ਨੂੰ ਸੰਗਰੂਰ ਦੇ ਵਿੱਚ ਸਟੇਟ ਪੱਧਰੀ ਜਿਹੜੀ ਰੈਲੀ ਹੈ, ਸੰਵਿਧਾਨ ਬਚਾਓ ਰੈਲੀ, ਉਹ ਹੋਣ ਜਾ ਰਹੀ ਹੈ। ਉਹਦੇ ਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇਹਦੇ ਬਾਅਦ, ਇਹ ਪੜਾਅ ਖਤਮ ਹੋਣ ਤੋਂ ਬਾਅਦ ਡਿਸਟ੍ਰਿਕਾਂ ਦਾ, ਅਸੀਂ ਵਿਧਾਨ ਸਭਾ ਵਾਈਜ਼ ਵੀ ਜਿਹੜੀਆਂ 117 ਹਲਕਿਆਂ ਦੇ ਵਿੱਚ ਫਿਰ ਰੈਲੀਆਂ ਕਰਨ ਜਾ ਰਹੇ ਹਾਂ ਔਰ ਪੂਰੇ ਅਸੀਂ ਸਟੇਟ ਨੂੰ ਇਹਦੇ ਵਿੱਚ ਅਸੀਂ ਕਵਰ ਕਰਾਂਗੇ। ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਮੈਨੂੰ ਆਦੇਸ਼ ਦੇ ਕੇ ਇੱਥੇ ਭੇਜਿਆ, ਮੈਂ ਅੱਜ ਇੱਥੇ ਆਇਆ ਔਰ ਅਸੀਂ ਇਹਨਾਂ ਤਿਆਰੀਆਂ ਦਾ ਸਾਰੇ ਮਿਲ ਕੇ ਜਾਇਜ਼ਾ ਲਾਂਗੇ ਔਰ ਸਾਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਰਲ ਮਿਲ ਕੇ ਸਾਰੀ ਤਿਆਰੀਆਂ ਇਹ ਹੋਣ। ਸੰਗਰੂਰ ਦੇ ਵਿੱਚ 4 ਤਰੀਕ ਦੀ ਰੈਲੀ ਨੂੰ ਸਫਲ ਕਰਨ ਵਾਸਤੇ ਅੱਜ ਮੇਰਾ ਮੇਨ ਮਕਸਦ ਜਿਹੜਾ ਇੱਥੇ ਆਉਣ ਦਾ ਉਹ ਇਹ ਹੈ ਕਿ ਜਿਹੜੀ 4 ਮਈ ਦੀ ਰੈਲੀ ਹੈ, ਉਹਨੂੰ ਸਫਲ ਕਰਨ ਵਾਸਤੇ ਅੱਜ ਇਹ ਸਾਰੇ ਸਾਥੀਆਂ ਨਾਲ ਮੈਂ ਮੀਟਿੰਗ ਕਰਨ ਵਾਸਤੇ ਆਇਆ।
ਔਰ ਇਹ ਜਿਹੜੀਆਂ ਰੈਲੀਆਂ ਦਾ ਸਿਲਸਿਲਾ ਇਹ ਜਾਰੀ ਹੋਵੇ, ਇਹਦੇ ਵਾਸਤੇ ਅਸੀਂ ਸਾਰੇ ਮੀਟਿੰਗ
ਸਰ, ਜਿਹੜੀ ਰੈਲੀ ਹੋਣੀ ਹੈ ਸੰਗਰੂਰ ਵਿੱਚ, ਉਸ ਵਿੱਚ ਕਿਹੜੇ ਕਿਹੜੇ ਵੱਡੇ ਲੀਡਰ ਪਹੁੰਚਣ ਦੀ ਜਿਹੜੀ ਉਮੀਦ ਰੱਖੀ ਜਾ ਰਹੀ ਹੈ?
ਪਹਿਲੀ ਗੱਲ ਤੇ ਇਹ ਹੈ ਕਿ ਸਾਡੇ ਜਨਰਲ ਸੈਕਟਰੀ ਭੂਪੇਸ਼ ਬਘੇਲ ਜੀ ਇਸ ਰੈਲੀ ਦੇ ਵਿੱਚ ਹੋਣਗੇ ਔਰ ਇਹ ਸਟੇਟ ਦੇ ਵਿੱਚ ਤੋਂ ਇਲਾਵਾ ਇਹ ਜਿਹੜੀ ਰੈਲੀ ਹੈ, ਇਹਦੇ ਵਿੱਚ ਨੈਸ਼ਨਲ ਪੱਧਰ ਦੇ ਹੋਰ ਵੀ ਲੀਡਰ ਜਿਹੜੇ ਆ, ਕਿਉਂਕਿ ਉਹਨਾਂ ਨਾਲ ਅਜੇ ਸਲਾਹ ਮਸ਼ਵਰਾ ਚੱਲ ਰਿਹਾ ਹੈ ਔਰ ਮੈਂ ਉਸ ਗੱਲ ਨੂੰ ਅਜੇ ਡਿਸਕਲੋਜ਼ ਨਹੀਂ ਕਰਾਂਗਾ, ਲੇਕਿਨ ਇਹ ਮੈਂ ਤੁਹਾਨੂੰ ਇੰਨੀ ਗੱਲ ਕਹਿ ਰਿਹਾ ਕਿ ਇਹਦੇ ਵਿੱਚ ਨੈਸ਼ਨਲ ਪੱਧਰ ਤੇ ਜਿਹੜੇ ਸਭ ਤੋਂ ਵੱਡੇ ਲੀਡਰ ਹੈ, ਉਹਨਾਂ ਦੀ ਆਉਣ ਦੀ ਸੰਭਾਵਨਾ ਹੈ।
ਸਰ, 2027 ਨੂੰ ਲੈ ਕੇ ਕਿੰਨੀਆਂ ਤਿਆਰੀ ਕੀਤੀ ਜਾ ਰਹੀ ਹੈ? ਹਲਕਾ ਵਾਈਜ਼ ਕੋਆਰਡੀਨੇਟਰ ਵੀ ਨਿਯੁਕਤ ਕੀਤੇ, ਕੀ ਏਜੰਡਾ ਲੈ ਕੇ ਚੱਲ ਰਹੀ ਪਾਰਟੀ?
ਦੇਖੋ, ਪਾਰਟੀ ਦਾ ਬੜਾ ਸਿੰਪਲ ਏਜੰਡਾ ਹੈ। ਕਾਂਗਰਸ ਪਾਰਟੀ ਜਿਸ ਮਕਸਦ ਵਾਸਤੇ ਇਹ ਇਲੈਕਸ਼ਨਾਂ ਵਾਸਤੇ ਉਤਰ ਰਹੀ ਹੈ, ਉਹਨਾਂ ਦਾ ਮਕਸਦ ਹੈ ਕਿਸਾਨ ਦਾ, ਮਜ਼ਦੂਰ ਦੀ ਗੱਲ ਹੋਵੇ। ਅੱਜ ਜਿਹੜਾ ਕਿਸਾਨ ਹੈ, ਉਹ ਸਭ ਤੋਂ ਜ਼ਿਆਦਾ ਦੁਖੀ ਹੈ, ਸੜਕਾਂ ਦੇ ਉੱਪਰ ਉਤਰਿਆ ਹੋਇਆ ਹੈ। ਮਜ਼ਦੂਰ ਦੁਖੀ ਹੈ, ਬੇਰੁਜ਼ਗਾਰੀ ਦਾ ਆਲਮ ਹੈ, ਗੁੰਡਾਗਰਦੀ ਹੈ, ਨਸ਼ਿਆਂ ਦਾ ਜਿਹੜਾ ਆ ਉਹ ਘਰ ਘਰ ਦੇ ਵਿੱਚ ਇਸ ਤਰ੍ਹਾਂ ਨਾਲ ਫੈਲੇ ਹੋਏ ਆ ਔਰ ਇਹ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋਈ ਹੈ। ਉਹ ਇਹ ਸਰਕਾਰ ਦੀਆਂ ਨਾਕਾਮੀਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਆਪਣੀਆਂ ਪਿਛਲੇ ਜਿਹੜੀਆਂ ਅਸੀਂ ਪ੍ਰਾਪਤੀਆਂ ਕੀਤੀਆਂ, ਸਾਡੀ ਸਰਕਾਰ ਜਿਹੜੀ ਇਹ 17 ਤੋਂ 22 ਤੱਕ ਰਹੀ ਹੈ, ਅਸੀਂ ਉਹਨਾਂ ਦੀਆਂ ਅੱਛੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਵਾਂਗੇ।
ਸਰ, ਵੱਡੀ ਚੁਣੌਤੀ ਕਿਤੇ ਨਾ ਕਿਤੇ ਪਾਰਟੀ ਦੀ ਆਪਸੀ ਫੁੱਟ ਹੋਊਗੀ, ਜਿਸ ਨੂੰ ਸੰਗਠਿਤ ਕਰਨਾ ਸਭ ਤੋਂ ਵੱਡੀ ਚੁਣੌਤੀ ਹੋਏਗੀ। ਉਸ ਨੂੰ ਲੈ ਕੇ ਕਿਸ ਤਰ੍ਹਾਂ?
ਦੇਖੋ ਦੇਖੋ, ਇਹ ਪਰਿਵਾਰ ਬਹੁਤ ਵੱਡਾ, ਪਾਰਟੀ ਬਹੁਤ ਵੱਡੀ ਹੈ ਔਰ ਜਿੱਥੇ ਇਹ ਜ਼ਿਆਦਾ ਭਾਂਡੇ ਹੋਣ, ਕਿਤੇ ਨਾ ਕਿਤੇ ਖੜਕ ਵੀ ਜਾਂਦੇ ਆ ਸੱਜਣੋ, ਉਹ ਕੋਈ ਗੱਲ ਨਹੀਂ। ਲੇਕਿਨ ਇਹਦਾ ਮਤਲਬ ਨਹੀਂ ਕਿ ਪਰਿਵਾਰ ਦੇ ਵਿੱਚ ਕਿਤੇ ਵਿਘਨ ਹੈ, ਪਰਿਵਾਰ ਦੇ ਵਿੱਚ ਕਿਤੇ ਇਸ ਗੱਲ ਦਾ ਝਗੜਾ ਹੈ। ਮਾੜਾ ਮੋਟਾ ਇਹ ਜਿਹਨੂੰ ਕਹਿੰਦੇ ਨੇ ਸਪੋਰਟਸਮੈਨ ਦੀ ਤਰ੍ਹਾਂ ਇਹ ਸਭ ਲੋਕ ਕੰਮ ਕਰਦੇ ਆ ਤੇ ਕਿਤੇ ਨਾ ਕਿਤੇ ਠਿੱਬੀ ਮਾਰ ਕੇ ਇੱਕ ਦੂਸਰੇ ਨੂੰ ਅੱਗੇ ਲੱਗਣ ਦੀ ਵੀ ਕੋਸ਼ਿਸ਼ ਕਰਦੇ ਆ। ਇਹ ਸਪੋਰਟਸਮੈਨ ਸਪਿਰਿਟ ਹੈ ਔਰ ਮੈਂ ਇਹ ਮਹਿਸੂਸ ਕਰਦਾ ਕਿ ਕਾਂਗਰਸ ਪਾਰਟੀ ਤੁਸੀਂ ਦੇਖੋਗੇ ਜੋ ਤਿਆਰੀ ਦੇ ਨਾਲ ਉਤਰੇਗੀ, ਜਿਹੜਾ ਵੀ ਕੋਈ ਕੈਂਡੀਡੇਟ ਸਾਡਾ ਕਿਸੇ ਵੀ ਵਿਧਾਨ ਸਭਾ 'ਚ ਉਤਰੇਗਾ, ਉਹਨੂੰ ਜਿਤਾਉਣ ਵਾਸਤੇ ਸਾਰੀ ਪਾਰਟੀ ਜਿਹੜੀ ਹੈ ਉਹ ਜੀ ਜਾਨ ਨਾਲ ਮਿਹਨਤ ਕਰੇਗੀ।
ਵੇਖਿਆ ਜੀ, ਇਹਨਾਂ ਨੂੰ 27 ਦੀ ਤਿਆਰੀ ਵਜੋਂ, ਚੋਣ ਪ੍ਰਚਾਰ ਵਜੋਂ ਵੀ ਦੇਖਿਆ ਜਾ ਸਕਦਾ ਰੈਲੀਆਂ ਨੂੰ?
ਵੇਖੋ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਤੇ ਬਈ 27 ਦੀ ਤਿਆਰੀ ਆਰੰਭ ਕੇ ਹੀ ਬੈਠੇ ਹੋਏ ਆ। ਇਹ 'ਚ ਕੋਈ ਸ਼ੱਕ ਵਾਲੀ ਗੱਲ ਹੈਗੀ ਨਹੀਂ। ਅਸੀਂ 27 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ, ਅਸੀਂ 29 ਦੀ ਵੀ ਤਿਆਰੀ ਕਰਕੇ ਬੈਠੇ ਹੋਏ ਆ। ਉਹ ਸਾਡੀ ਪਾਰਟੀ ਦਾ ਮੋਟਿਵ ਹੈ ਕਿ ਇਹ ਇਲੈਕਸ਼ਨਾਂ ਨੂੰ ਲੜਨਾ, ਕਿਉਂਕਿ ਪੋਲੀਟੀਕਲ ਪਾਰਟੀ ਦਾ ਕੰਮ ਕੀ ਹੈ? ਪੋਲੀਟੀਕਲ ਪਾਰਟੀ ਦਾ ਕੰਮ ਹੈ ਇਲੈਕਸ਼ਨਾਂ ਨੂੰ ਲੜਨਾ, ਇਲੈਕਸ਼ਨਾਂ ਨੂੰ ਜਿੱਤਣਾ, ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨਾ, ਲੋਕਾਂ ਦੀਆਂ ਗੱਲਾਂ ਕਰਨੀਆਂ ਔਰ ਇਹਦੇ ਵਾਸਤੇ ਕਾਂਗਰਸ ਪਾਰਟੀ ਹਮੇਸ਼ਾ ਕਰਦੀ ਰਹੀ ਹੈ, ਕਰਦੀ ਰਹੀ। ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਤੁਸੀਂ ਇਹ ਕਹੋ ਆਮ ਆਦਮੀ ਪਾਰਟੀ ਹੈ, ਔਰ ਜਿਸ ਹੱਦ ਤੱਕ ਇਹ ਹਾਸ਼ੀਏ ਤੇ ਪਾਰਟੀਆਂ ਪਹੁੰਚ ਰਹੀਆਂ, ਔਰ ਇਹਨਾਂ ਪਾਰਟੀਆਂ ਨੂੰ ਲੋਕ ਜਾਣ ਚੁੱਕੇ ਆ, ਇਹ ਪਾਰਟੀਆਂ ਨੂੰ ਲੋਕ ਦੇਖ ਚੁੱਕੇ ਆ ਕਿ ਇਹਨਾਂ ਦੀਆਂ ਪ੍ਰਾਪਤੀਆਂ 0/0 ਹੈਗੀਆਂ। ਔਰ ਇਸੇ ਗੱਲ ਦਾ ਕਾਰਨ ਹੈ ਕਿ ਲੋਕਾਂ ਨੂੰ ਜਿੰਨੀਆਂ ਵੀ ਆਸ ਉਮੀਦਾਂ ਹੈ, ਉਹ ਕਾਂਗਰਸ ਪਾਰਟੀ ਦੇ ਕੋਲ ਹੈ। ਔਰ ਕਾਂਗਰਸ ਪਾਰਟੀ ਆਪਣੀਆਂ ਆਸ ਉਮੀਦਾਂ ਤੇ ਖਰੀ ਉਤਰੇਗੀ, ਆਪਣੇ ਇਮਤਿਹਾਨ 'ਚ ਖਰੀ ਉਤਰੇਗੀ। ਅਸੀਂ ਸਾਰੇ ਯੂਨਾਈਟ ਹੋ ਕੇ ਇਸ ਇਲੈਕਸ਼ਨ ਨੂੰ ਲੜਾਂਗੇ।
ਵੇਰਕਾ ਸਾਹਿਬ, ਆਮ ਆਦਮੀ ਪਾਰਟੀ ਜਿਹੜੇ ਬਦਲਾਅ ਨੂੰ ਲੈ ਕੇ ਆਈ ਸੀ, 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕਿਵੇਂ ਦੇਖਦੇ ਹੋ ਹੁਣ ਤੱਕ ਉਹਨਾਂ ਦਾ ਬਦਲਾਅ ਲੋਕਾਂ ਨੂੰ ਕਿਸ ਤਰੀਕੇ ਨਾਲ?
ਦੇਖੋ, ਮੈਂ ਤੇ ਇੱਕ ਗੱਲ ਮਹਿਸੂਸ ਕਰਦਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਵ ਸੀਗਾ, ਉਹ ਤੇ ਉਹਨਾਂ ਦੇ ਘਰਾਂ ਤੱਕ ਬਦਲਾਵ ਆਇਆ ਹੈ। ਜਿਹੜੇ ਬੰਦਿਆਂ ਤੋਂ ਤੁਸੀਂ ਐਮਐਲਏ ਦੀ ਨਿਗਾਹ ਮਾਰ ਕੇ ਦੇਖ ਲਓ, ਜ਼ਮੀਨਾਂ ਖਰੀਦ ਰਹੇ ਹੈ, ਕੋਠੀਆਂ ਖਰੀਦ ਰਹੇ ਹੈ, ਠੱਗੀਆਂ ਮਾਰ ਰਹੇ ਹੈ, ਉਹਨਾਂ ਦਾ ਇਸ ਤੋਂ ਇਲਾਵਾ ਕੋਈ ਕੰਮ ਹੈ ਨਹੀਂ। ਤੁਸੀਂ ਇੱਕ ਮੈਨੂੰ ਗੱਲ ਦੱਸ ਦਿਓ ਕਿ ਕਿਹੜਾ ਪਿੰਡ ਆ ਜਿੱਥੇ ਨਸ਼ਿਆਂ ਦੇ ਨਾਲ ਲੋਕ ਨਹੀਂ ਮਾਰੇ ਜਾ ਰਹੇ? ਅੱਜ ਨਸ਼ਿਆਂ ਨਾਲ ਬੁਰੀ ਹਾਲਾਤ ਦੇ ਵਿੱਚ ਗੁਜ਼ਰ ਰਹੀ ਹੈ। ਔਰ ਕਿਹੜਾ ਇਲਾਕਾ ਆ ਜਿੱਥੇ ਗੁੰਡਾਗਰਦੀ, ਲੁੱਟਾਂ ਖੋਹਾਂ ਨਹੀਂ ਹੋ ਰਹੀਆਂ? ਇਹ ਪੰਜਾਬ ਅੱਜ ਬੁਰੇ ਹਾਲਾਤ ਦੇ ਵਿੱਚ ਪਹੁੰਚਿਆ ਹੈ। 3 ਸਾਲ ਦੀ ਜਿਹੜੀ ਇਹ ਮੈਂ ਇਹਨਾਂ ਨੂੰ ਕਹਾਂ ਕਿ ਇਹਨਾਂ ਦੀ ਕੋਈ ਪ੍ਰਾਪਤੀ ਹੈ, ਉਹ ਸਿਰਫ ਇੱਕੋ ਗੱਲ ਦੀ ਪ੍ਰਾਪਤੀ ਹੈ ਕਿ ਇਹਨਾਂ ਦੇ ਪੰਜ ਚਾਰ ਐਮਐਲਏ ਨੇ ਮੁੱਖ ਮੰਤਰੀ ਸਮੇਤ ਆ ਨਵੇਂ ਨਵੇਂ ਵਿਆਹ ਕਰਵਾ ਲਏ ਉਹਨਾਂ ਨੇ। ਮੁੱਖ ਮੰਤਰੀ ਵੀ ਨਵੀਂ ਵਹੁਟੀ ਲੈ ਆਇਆ ਵਿਚਾਰਾ, ਉਹ ਬਾਕੀ ਵੀ ਸਾਰੇ ਇਸੇ ਕੰਮਾਂ ਤੇ ਲੱਗੇ ਆ, ਇਹਨਾਂ ਦਾ ਹੋਰ ਕੰਮਾਂ ਨੂੰ ਕੋਈ ਧਿਆਨ ਨਹੀਂ। ਜਿਹੜਾ ਬਦਲਾਵ ਸੀਗਾ।